ਜਲੰਧਰ ਦੇ ਥਾਣਾ ਲਾਂਬੜਾ ਦੇ ਨਜ਼ਦੀਕ ਪੈਂਦੇ ਗਾਗਲਾ ਫਾਰਮ ਦੇ ਕੋਲ ਬਾਈਕ ਮਕੈਨਿਕ ਦੀ ਦੁਕਾਨ ਤੇ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਹੋਏ ਹੱਥ ਸਾਫ਼ ਕੀਤਾ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਰਾਧਾ ਚੰਦਨ ਲਾਲੀ ਨੇ ਦੱਸਿਆ ਕਿ ਦੇਰ ਰਾਤ ਦੁਕਾਨ ਬੰਦ ਕਰਕੇ ਉਹ ਚਲੇ ਗਏ ਸਨ ਅਤੇ ਸਵੇਰੇ ਆ ਕੇ ਜਦੋਂ ਦੁਕਾਨ ਨੂੰ ਖੋਲ੍ਹਿਆ ਤਾਂ ਉਹਨਾਂ ਦੇ ਦੁਕਾਨ ਦੇ ਪਿਛਲੇ ਪਾਸੇ ਖੱਡਾ ਖੋਦਿਆ ਹੋਇਆ ਸੀ, ਜਿਸ ਦੇ ਕਾਰਨ ਉਹਨਾਂ ਦੀ ਦੁਕਾਨ ਦੇ ਅੰਦਰ ਵੜ ਕੇ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਉਹਨਾਂ ਕਿਹਾ ਕਿ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਸਮਾਨ ਲੈ ਕੇ ਚੋਰ ਫਰਾਰ ਹੋ ਗਏ ਨੇ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਬਾਬਤ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਂ ਆਪਣਾ ਜੀ?
ਰਾਧੇ ਚੰਦਰ।
ਰਾਧੇ ਚੰਦਰ ਜੀ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਉਹ ਪਿੱਛੋਂ ਵੀ ਦੁਕਾਨ ਪਾੜੀ ਹੋਈ ਤੇ ਉੱਤੋਂ ਛੱਤ ਵੀ ਪਾੜੀ ਹੋਈ ਹੈ।
ਠੀਕ ਹੈ ਜੀ, ਆਪਣਾ ਕਿਹੜੀ ਜਗ੍ਹਾ ਪੈਂਦੀ ਦੁਕਾਨ ਤੁਹਾਡੀ?
ਇਹ ਗਾਖਲਾ ਪੁਲ ਦੇ ਨਾਲ ਹੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ ਲੈ ਹੀ ਗਏ ਦਸ ਕੁ ਹਜ਼ਾਰ ਦੇ ਕਰੀਬ ਸਮਾਨ।
ਕਿਹੜਾ ਥਾਣਾ ਕਿਹੜਾ ਪੈਂਦਾ ਇਹਨੂੰ?
ਥਾਣੇ ਦਾ ਨਹੀਂ ਆਪਾਂ ਨੂੰ ਪਤਾ। ਲਾਂਬੜਾ ਲਾਂਬੜਾ।
ਠੀਕ ਹੈ ਜੀ।